ਕਰਤਾ। ਲਓ ਜੀ, ਆਪਾਂ ਪਹਿਲਾਂ ਵੀਡੀਓ ਪਾਈ ਜਿਹੜੇ ਸੂਟਾਂ ਦੀ, ਕੋਈ 895, ਕੋਈ 995, ਕੋਈ 795, ਜਿਹੜੇ ਬਾਜ਼ਾਰ 'ਚ 1100-1100 ਚ ਵਿਕਦੇ ਨੇ ਸੂਟ, ਉਹਨਾਂ ਦੇ ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਆ। ਉਹਨਾਂ ਦਾ ਸਟਾਕ ਆਪਾਂ ਕਲੀਅਰ ਕਰਨਾ ਸਾਰਾ। ਸੇਲ ਲੱਗ ਚੁੱਕਿਆ ਸਿਰਫ 695 ਰੁਪਏ 'ਚ। ਸਾਰੇ ਡਿਜ਼ਾਈਨ ਤੁਹਾਨੂੰ, ਜਿੰਨੇ ਵੀ ਡਿਜ਼ਾਈਨ ਆ, ਕੋਈ 795, ਕੋਈ 895, ਕੋਈ 995 ਵਾਲੇ ਸੂਟ ਤੁਹਾਡੇ ਨੂੰ ਲੈ ਕੇ ਮਿਲ ਜਾਣਗੇ ਸਿਰਫ 695। ਚੈੱਕ ਕਰੋ ਦੁਪੱਟਾ। ਲਓ ਜੀ, ਸਭ ਤੋਂ ਪਹਿਲਾਂ ਚੈੱਕ ਕਰ ਲਓ ਦੁਪੱਟਾ। 2 ਦਿਨ ਦੀ ਲੱਗਣੀ ਆ ਸੇਲ, ਸਿਰਫ 2 ਦਿਨ ਦੀ ਸੇਲ ਹੀ ਪਹਿਲਾਂ ਦੱਸ ਰਿਹਾ, ਮੇਰੀਆਂ ਭੈਣਾਂ ਬਾਅਦ ਚ ਨਾ ਕਹਿਣ ਵੀ ਸਾਨੂੰ ਸੂਟ ਨਹੀਂ ਮਿਲੇ। ਸਿਰਫ 2 ਦਿਨ ਦੀ ਸੇਲ ਲੱਗਣੀ ਆ। ਲਓ ਜੀ, ਲੈ ਕੇ ਜਾ ਸਕਦੇ ਹੋ, ਆਰਡਰ ਵੀ ਕਰ ਸਕਦੇ ਹੋ। ਲਓ ਜੀ, ਚੈੱਕ ਕਰ ਚਲੋ ਡਿਜ਼ਾਈਨ, ਨਾਲ ਹੋਊਗਾ ਪਿਓਰ ਟੈਬੀ ਦਾ ਦੁਪੱਟਾ, ਚੈੱਕ ਕਰ ਲਓ, ਪਿਓਰ ਟੈਬੀ ਡਬਲ ਡਾਈ ਦਾ ਦੁਪੱਟਾ, ਬਾਟਮ ਤੇ ਆਊਗਾ ਵਰਕ ਬੁਟੀਕ ਵਾਲਾ ਹੋਊਗਾ ਸੂਟ ਪਿਓਰ ਕੈਮਰਿਕ ਤੇ, ਸਭ ਦਾ ਬੇਸ ਹੋਊਗਾ 100% ਪਿਓਰ ਕੈਮਰਿਕ। ਸੂਟ ਤੁਸੀਂ ਲੈ ਕੇ ਜਾ ਸਕਦੇ ਹੋ ਫੌਜੀ ਕਲਾਥ ਹਾਊਸ ਤੋਂ ਸਿਰਫ 695 ਰੁਪਏ। ਚੈੱਕ ਕਰ ਲਓ, 895, 995 ਵਾਲੇ ਸੂਟ ਨੇ ਸਾਰੇ ਇਹ, ਜਿਹੜੇ ਪਹਿਲਾਂ ਵੀਡੀਓ ਪਾ ਚੁੱਕੇ ਆ, ਤੁਸੀਂ ਲੈ ਕੇ ਵੀ ਜਾ ਚੁੱਕੇ ਹੋ। ਉਹਨਾਂ ਨੂੰ ਹੁਣ 2 ਦਿਨ ਦੀ ਸੇਲ ਲਾਈ ਹੈ, ਰੇਟ ਘਟਾ ਕੇ ਸਿਰਫ 695 ਰੁਪਏ 'ਚ ਲੈ ਕੇ ਤੁਸੀਂ ਜਾ ਸਕਦੇ ਹੋ ਫੌਜੀ ਕਲਾਥ ਤੋਂ। ਚੈੱਕ ਕਰ ਲਓ ਦੁਪੱਟੇ, ਚੈੱਕ ਕਰ ਲਓ ਸਭ ਤੋਂ ਪਹਿਲਾਂ, ਬਹੁਤ ਹੀ ਸੋਹਣੇ ਬਣੇ ਹੋਏ ਨੇ ਦੁਪੱਟੇ, ਸਿਰਫ 695 ਰੁਪਏ 'ਚ। ਚੈੱਕ ਕਰੋ ਸੂਟ ਤੇ ਤੁਸੀਂ ਆਰਡਰ ਵੀ ਕਰ ਸਕਦੇ ਹੋ। ਲਓ ਜੀ, 2 ਦਿਨ ਦੀ ਸੇਲ ਲੈ ਕੇ ਤੁਸੀਂ ਜਾ ਸਕਦੇ ਹੋ ਫੌਜੀ ਕਲਾਥ ਹਾਊਸ ਤੋਂ। ਚੈੱਕ ਕਰ ਲਓ, ਬਹੁਤ ਹੀ ਸੋਹਣੇ ਡਿਜ਼ਾਈਨ ਦੇ ਨਾਲ, ਬਹੁਤ ਹੀ ਸੋਹਣੇ ਪ੍ਰਿੰਟ ਦੇ ਨਾਲ ਸਿਰਫ 695 ਵਿੱਚ ਨੂੰ। ਚੈੱਕ ਕਰੋ, ਪਿਓਰ ਟੈਬੀ ਦਾ ਦੁਪੱਟਾ ਦੇ ਨਾਲ ਆਉਣਾ ਬਾਟਮ ਵਰਕ ਦੇ, ਕਮੀਜ਼ ਚੈੱਕ ਕਰ ਸਕਦੇ ਹੋ, ਪਿਓਰ ਬਾਟਮ ਦੇ ਨਾਲ ਵਰਕ ਆਊਗਾ ਜੀ। 695 ਸੂਟ ਲੈ ਕੇ ਤੁਸੀਂ ਜਾ ਸਕਦੇ ਹੋ। ਲਓ ਜੀ, ਚੈੱਕ ਕਰੋ, ਕੋਟਾ ਡੋਰੀਆ ਦੁਪੱਟਾ, ਲੈਸ ਪਟਿਆ ਕੰਮ ਤੇ ਨਾਲ ਆਉਣੀ ਆ ਬਾਟਮ ਵਰਕ। ਲਓ ਜੀ, ਚੈੱਕ ਲਓ, ਡਿਜ਼ਾਈਨ ਚੈੱਕ ਕਰੀ ਚਲੋ, ਆਰਡਰ ਵੀ ਤੁਸੀਂ ਕਰ ਸਕਦੇ ਹੋ। 695, 795, 895 ਅਸੀਂ ਪਹਿਲਾਂ ਵੀਡੀਓ ਪਾ ਚੁੱਕੇ ਸੀ, ਪਰ 2 ਦਿਨ ਦੀ ਲਾਈ ਆ, ਹੁਣ ਸਟਾਕ ਕਲੀਅਰ ਕਰਨ ਦੀ ਸੇਲ ਤੁਸੀਂ ਲੈ ਕੇ ਜਾ ਸਕਦੇ ਹੋ ਸਿਰਫ 695 ਰੁਪਏ ਦੇ ਵਿੱਚ। ਤੇ ਨਾਲ 2000 ਰੁਪਏ ਦੀ ਸ਼ਾਪਿੰਗ ਕਰੋ ਤੇ ਏਅਰਪੋਡ ਤੁਹਾਨੂੰ ਬਿਲਕੁਲ ਫ੍ਰੀ ਮਿਲਣਗੇ, ਤੁਸੀਂ ਲੈ ਕੇ ਜਾ ਸਕਦੇ ਹੋ। ਆਈਫੋਨ ਦੇ ਏਅਰਪੋਡ, 2000 ਦੀ ਸ਼ਾਪਿੰਗ ਕਰੋ ਤੇ ਫ੍ਰੀ ਲੈ ਕੇ ਜਾਓ।